ਕਿੰਨਾ ਕੁ ਜ਼ਰੂਰੀ ਸੀ ਇਸ ਪਾਰਟੀ ਦਾ ਬਣਨਾ?
ਲੋਕਾਂ ਤੋਂ ਵੱਡਾ ਲੋਕਸ਼ਾਹੀ ਦੇ ਵਿੱਚ ਕੋਈ ਨਹੀਂ ਹੁੰਦਾ।
ਹੂੰ ਬਿਲਕੁਲ ਬਿਲਕੁਲ।
ਅੱਜ ਦੀ ਤਰੀਕ ਦੇ ਵਿੱਚ ਇੱਕ ਪਾਰਟੀ ਦਾ ਜਨਮ ਹੋਇਆ ਆ, ਤੁਸੀਂ ਭੰਡਣ ਤੇ ਜ਼ੋਰ ਲਾਤਾ ਆ, ਇਹ ਸਾਡੇ ਪੰਜਾਬ ਦਾ ਨਾ ਤਾਂ ਰਿਵਾਜ਼ ਹੈ, ਨਾ ਹੀ ਅਖਲਾਕ ਇਸ ਗੱਲ ਨੂੰ ਇਜਾਜ਼ਤ ਦਿੰਦਾ।
ਹੂੰ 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 ਪਰ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਹਾਲਾਤ ਮਾੜੇ ਹੋ ਗਏ, ਉਹਨਾਂ ਦੀ ਚਾਹੇ ਗਲਤੀਆਂ ਕਰਕੇ ਕਹਿ ਲਓ, ਚਾਹੇ ਗੁਨਾਹਾਂ ਕਰਕੇ ਕਹਿ ਲਓ।
ਪੰਜਾਬ ਦੇ ਵਿੱਚ ਅਸੀਂ ਹਰ ਬੰਦਾ ਜਿਹੜਾ ਸਿਟੀਜ਼ਨ ਆ, ਉਹਦਾ ਰਾਜਨੀਤੀ ਦੇ ਨਾਲ ਵਾਹ ਪੈਂਦਾ ਆ, ਚਾਹੇ ਉਹਨੂੰ ਅੱਖੋਂ ਪਰੋਖੇ ਕਰ ਦੇਵੇ।
ਹਾਂ ਹੂੰ
ਤੁਸੀਂ ਇੱਕ ਦੀ ਗੱਲ ਕਰਦੇ ਹੋ, ਜੇ ਪੰਜਾਬ ਦੇ ਵਿੱਚ ਦਸ ਪੋਲੀਟੀਕਲ ਪਾਰਟੀਆਂ ਵੀ ਆਪਣੇ ਮੁੱਦਿਆਂ ਨੂੰ ਲੈ ਕੇ ਪੰਜਾਬ ਦੀ ਗੱਲ ਕਰਨ ਨੂੰ ਬਣਦੀਆਂ, ਸਾਨੂੰ ਉਹਦਾ ਸਵਾਗਤ ਕਰਨਾ ਚਾਹੀਦਾ ਹੈ।
ਹੂੰ ਹੂੰ
ਤੁਸੀਂ ਇਹ ਵੇਖਿਆ ਕਰੋ ਅੱਜ ਫਿਕਰ ਕਿਹਨੂੰ ਆ?
ਹੂੰ
ਫਿਕਰ ਸਿਰਫ ਉਹਨੂੰ ਹੋਈ ਆ ਜਿਹਨੇ ਪੰਜਾਬ ਨੂੰ ਲੁੱਟਿਆ। ਪੁਲਿਸ ਦੀ ਸੋਚਣ ਲਈ ਤੇ ਹੋਮ ਮਿਨਿਸਟਰੀ ਹੈਗੀ ਆ, ਪੰਜਾਬ ਸਰਕਾਰ ਹੈਗੀ ਆ, ਮੈਨੂੰ ਲੱਗਦਾ ਉਹ ਕੰਮ ਕਰਦੇ ਆ।
ਹੂੰ ਬਿਲਕੁਲ। ਕੰਮ ਕਰਦੇ ਆ, ਬਿਲਕੁਲ।
ਅੱਜ ਕੋਈ ਅੱਜ ਕੋਈ ਪੁਲਿਸ ਨੂੰ ਅਸੀਂ ਤਰਸਯੋਗ ਹਾਲਾਤ 'ਚ ਨਹੀਂ ਵੇਖਦੇ।
ਹੂੰ ਹੂੰ ਲੋਕ ਭਰੋਸਾ ਪਾਰਟੀ ਤੇ ਕਿਵੇਂ ਕਰਨ? Punjabi Link Media ਦੇਖਣ ਵਾਲੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, ਪੰਜਾਬ ਦੇ ਵਿੱਚ ਇੱਕ ਨਵੀਂ ਪੰਥਕ ਪਾਰਟੀ ਨੇ ਜਨਮ ਲਿਆ ਚੌਦਾਂ ਜਨਵਰੀ ਦੋ ਹਜ਼ਾਰ ਪੱਚੀ, ਯਾਨੀ ਕਿ ਬੀਤੇ ਦਿਨ ਮਾਘੀ ਵਾਲੇ ਦਿਨ। ਇਸ ਪਾਰਟੀ ਦਾ ਨਾਮ ਅਕਾਲੀ ਦਲ ਵਾਰਸ ਪੰਜਾਬ ਦੇ ਰੱਖਿਆ ਗਿਆ, ਜਿਸ ਦਾ ਪ੍ਰਧਾਨ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਅਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਅੰਮ੍ਰਿਤਪਾਲ ਸਿੰਘ ਨੂੰ ਬਣਾਇਆ ਗਿਆ। ਚਰਚਾ ਕਰਾਂਗੇ ਕਿ ਕਿੰਨੀ ਕੁ ਜ਼ਰੂਰੀ ਸੀ ਇਹ ਪਾਰਟੀ ਪੰਜਾਬ ਦੇ ਵਿੱਚ ਬਣਾਉਣੀ, ਜਾਂ ਕਹਿ ਸਕਦੇ ਹਾਂ ਇਸ ਪਾਰਟੀ ਦਾ ਜਨਮ ਲੈਣਾ ਪੰਜਾਬ ਦੇ ਲਈ ਅਤੇ ਪੰਜਾਬ ਦੇ ਲੋਕਾਂ ਦੇ ਲਈ। ਮੇਰੇ ਨਾਲ ਅਮਨਦੀਪ ਸਿੰਘ ਬੈਂਸ ਜੀ ਮੌਜੂਦ ਰਹਿਣਗੇ। ਬੜੇ ਹੀ ਬੇਬਾਕੀ ਦੇ ਨਾਲ ਪੰਜਾਬ ਦੇ ਹਰ ਮੁੱਦੇ ਤੇ ਗੱਲਬਾਤ ਕਰਦੇ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਇਸ ਵਿਸ਼ੇ ਨੂੰ ਲੈ ਕੇ। ਬੈਂਸ ਸਾਹਿਬ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਗਗਨ ਸ਼ਰਮਾ ਜੀ, ਧੰਨਵਾਦ, ਧੰਨਵਾਦ ਤੁਹਾਡਾ, ਧੰਨਵਾਦ ਜੀ।
ਕਿਵੇਂ ਹੋ? ਠੀਕ ਠਾਕ ਹੋ ਜੀ? ਚੜ੍ਹਦੀ ਕਲਾ ਜੀ। ਅ ਭਾਜੀ, ਸਭ ਤੋਂ ਪਹਿਲਾ ਸਵਾਲ ਇਹੀ ਹੈ ਮੇਰਾ ਕਿ ਕਿੰਨਾ ਕੁ ਜ਼ਰੂਰੀ ਸੀ ਇਸ ਪਾਰਟੀ ਦਾ ਬਣਨਾ, ਕਿਉਂਕਿ ਜੇ ਮੈਂ ਇਸ ਪਾਰਟੀ ਦੀ ਗੱਲ ਕਰਾਂ ਤੇ ਵਿਰੋਧੀ ਪਾਰਟੀਆਂ ਨੂੰ ਜੇ ਭਾਜੜਾਂ ਪੈ ਗਈਆਂ ਨੇ। ਜੇ ਆਪਾਂ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਜਿਹੜਾ ਬਾਦਲ ਪਰਿਵਾਰ ਦਾ ਕਹਿੰਦੇ ਕਬਜ਼ਾ ਉਹਦੇ ਉੱਤੇ, ਉਹ ਪਾਰਟੀ ਨੂੰ ਵੀ ਭਾਜੜਾਂ ਪੈ ਗਈਆਂ, ਤੇ ਇੱਕ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਬਹੁਤ ਪੁਰਾਣੀ ਪਾਰਟੀ ਚੱਲਦੀ ਆ ਰਹੀ ਹੈ ਸਿਮਰਨਜੀਤ ਸਿੰਘ ਬੈਂਸ ਹੋਰਾਂ ਦੀ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਸ਼ੰਕਾ ਹੁਣ ਆਪਣੇ ਤੇ ਹੋਣ ਲੱਗ ਗਈ ਹੈ ਵੀ ਅਸੀਂ ਕਿਤੇ ਕੰਮ ਨਹੀਂ ਕਰ ਪਾਏ ਤਾਂ ਜੋ ਪਾਰਟੀ ਨੇ ਜਨਮ ਲਿਆ ਇੱਕ।
ਜੀ।
ਸਾਰਿਆਂ ਨਾਲੋਂ ਪਹਿਲਾਂ ਤੇ ਮੈਂ ਸਾਡੀ ਪੰਜਾਬ ਦੀ ਧਰਤੀ ਦੇ ਉੱਤੇ ਜਿਹੜੀ ਕਿ ਇੱਕ ਰਾਜਨੀਤਿਕ ਖਲਾਅ ਦੇ ਵਿੱਚੋਂ ਨਿਕਲਦਾ ਸਮਾਂ ਹੈ ਇਸ ਵੇਲੇ, ਇੱਕ ਸਾਡਾ ਇਖਲਾਕੀ ਫਰਜ਼ ਵੀ ਬਣਦਾ ਪੰਜਾਬ ਦੀ ਧਰਤੀ ਦੇ ਉੱਤੇ ਕਿਸੇ ਨੇ ਰਾਜਨੀਤਿਕ ਪਾਰਟੀ ਜਿਹੜੀ ਆ ਬਣਾਈ ਹੈ ਔਰ ਉਹਨਾਂ ਦੇ ਵਿੱਚੋਂ ਇੱਕ ਮੈਂਬਰ, ਦੋ ਮੈਂਬਰ ਪਾਰਲੀਮੈਂਟ ਵੀ ਹੈਗੇ ਆ।
ਹੂੰ ਜੀ ਹੂੰ ਜੀ ਠੀਕ ਹੈ। ਹੂੰ ਜੀ ਜੀ ਬਿਲਕੁਲ।
ਪਾਰਟੀ ਦਾ ਨਾਂ ਆ ਅਕਾਲੀ ਦਲ ਵਾਰਸ ਪੰਜਾਬ ਦੇ। ਮੈਂ ਉਹਨਾਂ ਦੀ ਸਾਰੀ ਟੀਮ ਨੂੰ ਵਧਾਈ ਦਿੰਦਾ।
ਵਾਰਸ ਪੰਜਾਬ ਦੇ। ਹੂੰ ਹੂੰ
ਇੱਕ ਨਹੀਂ, ਇਹੋ ਜਿਹੇ ਬਹੁਤ ਸਾਰੀਆਂ ਪਾਰਟੀਆਂ ਦੀ ਜਿਹੜੀ ਲੋੜ ਆ, ਪੰਜਾਬ ਬਹੁਤ ਦੇਰ ਤੋਂ ਜਿਹੜਾ ਆ ਮਹਿਸੂਸ ਕਰਦਾ ਪਿਆ ਸੀ।
ਹੂੰ
ਕੋਈ ਪੰਜਾਬ ਦੇ ਖਿੱਤੇ ਦੀ ਗੱਲ ਕਰੇ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰੇ, ਪਾਰਟੀ ਬਣੀ ਹੈ ਔਰ ਉਹ ਬਿਲਕੁਲ ਉਹਨਾਂ ਨੂੰ ਜਿਹੜੀ ਆ ਵਧਾਈ ਦੇਣੀ ਬਣਦੀ ਹੈ।
ਹੂੰ ਹੂੰ
ਦੂਸਰਾ, ਤੁਸੀਂ ਕਿਹਾ ਕਿ ਜਿਹੜੇ ਬਹੁਤ ਸਾਰੇ ਪੁਰਾਣੇ ਖੁੰਡ ਜਿਨ੍ਹਾਂ ਤੋਂ ਪਹਿਲਾਂ ਤੇ ਲੋਕ ਬਹੁਤ ਦੁਖੀ ਆ, ਉਹਨਾਂ ਦੀਆਂ ਗਲਤੀਆਂ ਕਰਕੇ, ਉਹਨਾਂ ਦੀਆਂ ਚਲਾਕੀਆਂ ਕਰਕੇ ਉਹਨਾਂ ਨੂੰ ਉਹਨਾਂ ਦੇ ਕੋਲੋਂ ਤਾਕਤ ਖੋਹ ਲਈ।
ਹੂੰ ਹਾਂ ਹੂੰ ਹੂੰ
ਲੋਕਾਂ ਤੋਂ ਵੱਡਾ ਲੋਕਸ਼ਾਹੀ ਦੇ ਵਿੱਚ ਕੋਈ ਨਹੀਂ ਹੁੰਦਾ।
ਹੂੰ ਬਿਲਕੁਲ ਬਿਲਕੁਲ।
ਉਸ ਤਾਕਤ ਨੂੰ ਖੋਹਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਇਹ ਸੋਚਣਾ ਚਾਹੀਦਾ ਵੀ ਜਿਹੜੀ ਤਾਕਤ ਲੋਕਾਂ ਨੇ ਤੁਹਾਡੇ ਕੋਲ ਖੋਹੀ ਆ, ਉਹਦੇ ਵਿੱਚ ਤੇ ਨਵੀਂ ਪਾਰਟੀ ਜ਼ਿੰਮੇਦਾਰ।
ਹੂੰ ਹੂੰ ਹੂੰ
ਔਰ ਦੂਸਰੀ ਚੀਜ਼, ਤੁਸੀਂ ਕਿਹਾ ਜੀ ਨਵੀਆਂ ਨਵੀਆਂ ਦੁਕਾਨਾਂ ਖੁੱਲ੍ਹਦੀਆਂ ਨੇ, ਤੁਸੀਂ ਪੰਜਾਬ ਦੇ ਸਾਰੇ ਦੁਕਾਨਦਾਰ ਭਾਈਚਾਰੇ ਦੇ ਲਈ ਵੀ ਮਾੜੀ ਸ਼ਬਦਾਵਲੀ ਜਿਹੜੀ ਆ ਵਰਤੀ ਆ, ਤੁਹਾਨੂੰ ਮਾਫੀ ਮੰਗਣੀ ਚਾਹੀਦੀ ਆ।
ਹੂੰ ਹਾਂ ਹੂੰ ਹੂੰ
ਦੁਕਾਨ ਦਾ ਮਤਲਬ ਕੀ ਹੁੰਦਾ?
ਹੂੰ ਬਿਲਕੁਲ।
ਇੱਕ ਕਿੱਤਾ ਹੀ ਹੈ ਨਾ। ਤੁਸੀਂ ਇੱਕ ਗਲਤ ਜਿਹੜੀ ਆ ਬਿਆਨਬਾਜ਼ੀ ਕਰਦੇ ਹੋ।
ਹੂੰ ਹੂੰ
ਹਾਂ, ਇੰਨਾ ਜ਼ਰੂਰ ਆ ਤੁਹਾਨੂੰ ਪਤਾ ਵੀ ਤੁਸੀਂ ਕਿੰਨੀਆਂ ਠੱਗੀਆਂ ਮਾਰੀਆਂ, ਉਹਦੇ 'ਚ ਕਿਹੜੇ ਫਾਇਦੇ ਲਏ।
ਹੂੰ ਹੂੰ
ਤੁਸੀਂ ਉਸ ਤਰੀਕੇ ਨਾਲ, ਉਸ ਨਜ਼ਰ ਨਾਲ ਵੇਖਦੇ ਹੋ ਵੀ ਹੁਣ ਮੇਰਾ ਸਮਾਂ ਮੁੱਕ ਗਿਆ, ਕੋਈ ਹੋਰ ਆ ਰਿਹਾ।
ਹੂੰ
ਨਵੀਂ ਪੀੜ੍ਹੀ ਹੈ, ਨਵੇਂ ਬੱਚੇ ਹੈ।
ਹੂੰ
ਪਹਿਲਾਂ ਤੁਸੀਂ ਬਹੁਤ ਜ਼ੋਰ ਲਾਇਆ, ਤੁਸੀਂ ਬਹੁਤ ਲੁੱਟਿਆ ਚੁੰਡਿਆ ਪੰਜਾਬ ਨੂੰ।
ਹੂੰ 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 ਹੂੰ
ਜੇ ਕੋਈ ਕੋਸ਼ਿਸ਼ ਕਰਦਾ, ਹੋ ਸਕਦਾ ਇਹ ਗਲਤੀ ਕਰਨਗੇ, ਇਹਨਾਂ ਦੀ ਗਲਤੀ ਕਰਨ ਤੇ ਅਸੀਂ ਬੋਲਾਂਗੇ ਨਾ।
ਹੂੰ
ਅੱਜ ਦੀ ਤਰੀਕ ਦੇ ਵਿੱਚ ਇੱਕ ਪਾਰਟੀ ਦਾ ਜਨਮ ਹੋਇਆ ਆ, ਤੁਸੀਂ ਭੰਡਣ ਤੇ ਜ਼ੋਰ ਲਾਤਾ ਆ, ਇਹ ਸਾਡੇ ਪੰਜਾਬ ਦਾ ਨਾ ਤਾਂ ਰਿਵਾਜ਼ ਹੈ, ਨਾ ਹੀ ਇਖਲਾਕ ਇਸ ਗੱਲ ਨੂੰ ਇਜਾਜ਼ਤ ਦਿੰਦਾ ਆ।
ਹੂੰ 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 ਹੂੰ
ਔਰ ਅੱਜ ਵੀ ਪੰਜਾਬ ਦੇ ਲੋਕ ਤੇ ਦੁਖੀ ਤੁਹਾਡੇ ਤੋਂ ਹੈ, ਨਵਿਆਂ ਨੂੰ ਤਾਂ ਅਸੀਂ ਬਾਅਦ ਚ ਵੇਖਾਂਗੇ, ਉਹ ਤੇ ਬਾਅਦ ਦੀ ਗੱਲ ਆ
ਹੂੰ ਬਿਲਕੁਲ। ਬੈਂਸ ਸਾਹਿਬ, ਸਮਾਂ ਬਹੁਤ ਲੱਗਾ ਇਸ ਪਾਰਟੀ ਦਾ ਨਾਮਕਰਨ ਕਰਨ ਦੇ ਵਿੱਚ। ਕਹਿ ਲਓ ਜਦੋਂ ਤੋਂ ਅੰਮ੍ਰਿਤਪਾਲ ਅਤੇ ਸਰਬਜੀਤ ਸਿੰਘ ਖਾਲਸਾ ਮੈਂਬਰ ਪਾਰਲੀਮੈਂਟ ਬਣੇ, ਉਸ ਤੋਂ ਬਾਅਦ ਚਰਚਾ ਇਹ ਸ਼ੁਰੂ ਹੋ ਗਈ ਸੀ ਕਿ ਪੰਜਾਬ ਦੇ ਵਿੱਚ ਇੱਕ ਪੰਥਕ ਪਾਰਟੀ ਜਨਮ ਲਵੇਗੀ, ਪਰ ਸਮਾਂ ਬਹੁਤ ਲੱਗ ਗਿਆ ਔਰ ਇੱਕ ਮਾਘੀ ਵਾਲਾ ਦਿਨ ਜਿਹੜਾ ਚੰਗਾ ਦਿਨ ਚੁਣਿਆ ਗਿਆ ਇਸ ਪਾਰਟੀ ਦਾ ਨਾਮਕਰਨ ਕਰਨ ਦੇ ਲਈ। ਬਹੁਤ ਵੱਡਾ ਇਕੱਠ ਵੀ ਰੱਖਿਆ ਗਿਆ ਸੀ ਜਦੋਂ ਇਕੱਠ ਬੁਲਾਇਆ ਗਿਆ।
ਜੀ।
ਲੱਗਦਾ ਕੀ ਹੈ ਕਿ ਇੰਨਾ ਸਮਾਂ ਕਿਉਂ ਪਾਇਆ ਗਿਆ, ਕਿ ਪਹਿਲਾਂ ਹੀ ਇਹ ਚੀਜ਼ਾਂ ਹੋ ਜਾਣੀ ਚਾਹੀਦੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਅੱਜ ਜੇ ਪਤਾ ਲੱਗਿਆ ਕਿ ਸ਼੍ਰੋਮਣੀ ਅਕਾਲੀ ਦਲ ਖਤਮ ਹੋ ਗਿਆ ਤੇ ਉਸ ਤੋਂ ਬਾਅਦ ਆਪਾਂ ਨਵੀਂ ਸ਼ੁਰੂਆਤ ਕਰਦੇ ਹਾਂ?
ਨਹੀਂ, ਮੈਨੂੰ ਲੱਗਦਾ ਕਿ ਕਈ ਵਾਰੀ ਅਸੀਂ ਬਹੁਤ ਸਾਰੀ ਪੜਚੋਲ ਕਰਦੇ ਹਾਂ ਵੀ ਜੋ ਅੱਜ ਹੋਇਆ ਉਹ ਪਹਿਲਾਂ ਕਿਉਂ ਨਹੀਂ ਹੋਇਆ।
ਹਾਂ।
ਉਹ ਚਲੋ ਬਣਦੀ ਵੀ ਹੁੰਦੀ ਆ, ਪਰ ਕਿਸੇ ਵੀ ਫੈਸਲੇ ਨੂੰ, ਕਿਸੇ ਵੀ ਪਾਰਟੀ ਨੂੰ ਇੱਕ ਫੈਸਲੇ ਤੇ ਪਹੁੰਚਣ ਨੂੰ ਉਹਨੂੰ ਆਪਣਾ ਜਿਹੜਾ ਆ ਸਮਾਂ ਲੱਗਦਾ ਆ।
ਹੂੰ ਹੂੰ
ਉਹਨਾਂ ਨੇ ਆਪਣਾ ਸਮਾਂ ਚੂਜ਼ ਕੀਤਾ, ਉਹ ਕੋਈ ਬਹੁਤ ਵੱਡਾ ਸਵਾਲ ਨਹੀਂ ਆ।
ਹੂੰ
ਦੂਸਰੀ ਗੱਲ ਇਹ ਹੈ ਵੀ ਪੰਜਾਬ ਦਾ ਜਿਹੜਾ ਰਾਜਨੀਤਿਕ ਪਾਰਟੀਆਂ ਦਾ ਇਤਿਹਾਸ ਆ, ਉਹਦੇ ਵਿੱਚ ਸਾਡੀ ਚਾਹੇ ਵਿਸਾਖੀ ਵਾਲੀਆਂ ਕਾਨਫਰੰਸ ਹੋਣ ਜਾਂ ਮਾਘੀ ਵਾਲੀਆਂ ਕਾਨਫਰੰਸ ਹੋਣ, ਪੋਲੀਟੀਕਲ ਪਾਰਟੀ ਦਾ ਜਦੋਂ ਐਲਾਨ ਕੀਤਾ ਜਾਂਦਾ ਆ, ਇਹਨਾਂ ਧਾਰਮਿਕ ਥਾਵਾਂ ਤੇ ਜਿਹੜੀਆਂ ਕਾਨਫਰੰਸ ਹੁੰਦੀਆਂ ਨੇ, ਉਹ ਇੱਕ ਇਤਿਹਾਸ ਇਤਿਹਾਸ ਰਿਹਾ ਆ, ਉੱਥੋਂ ਕੀਤਾ ਜਾਂਦਾ ਆ।
ਹੂੰ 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 ਹੂੰ
ਪਾਰਟੀ ਦੇ ਜਿਹੜੇ ਮੈਂਬਰ ਆ, ਉਹਨਾਂ ਨੇ ਚੰਗੀ ਗੱਲ ਹੈ, ਉਹਨਾਂ ਨੇ ਸਮਾਂ ਲਿਆ, ਉਹਨਾਂ ਨੇ ਸੋਚਿਆ ਵਿਚਾਰਿਆ ਤੇ ਆਪਣਾ ਸਹੀ ਜਿਹੜਾ ਆ ਸਮਾਂ ਚੁਣਿਆ, ਉਹਦਾ ਕੋਈ ਬਹੁਤਾ ਵੱਡਾ ਫਰਕ ਨਹੀਂ ਪੈਂਦਾ।
ਹੂੰ ਹੂੰ ਹੂੰ
ਔਰ ਚੰਗੀ ਗੱਲ ਤਾਂ ਇਹ ਆ ਵੀ ਉਹਨਾਂ ਨੇ ਕਾਹਲੀ ਨਹੀਂ ਕੀਤੀ। ਕਈ ਵਾਰੀ ਜਿਹੜੇ ਕਾਹਲੀ ਵਾਲੇ ਫੈਸਲੇ ਹੁੰਦੇ ਆ, ਉਹਦੇ ਤੇ ਅਸੀਂ ਜ਼ਰੂਰ ਕਹਿ ਸਕਦੇ ਆ ਬਈ ਇਹ ਕਾਹਲੀ 'ਚ ਲਿਆ ਫੈਸਲਾ ਆ, ਇਹ ਵੋਟਾਂ ਨੂੰ ਦੇਖ ਕੇ ਫੈਸਲਾ ਲਿਆ ਆ।
ਹੂੰ ਹੂੰ ਹੂੰ
ਉਹਨਾਂ ਦੀ ਸਾਰੀ ਟੀਮ ਨੇ ਸੋਚ ਵਿਚਾਰ ਕੇ ਉਹਨਾਂ ਨੇ ਮਤੇ ਵੀ ਪਾਏ ਆ, ਉਹਨਾਂ ਨੇ ਆਪਣਾ ਸਮਾਂ ਲਿਆ, ਉਹ ਚੰਗੀ ਗੱਲ ਆ।
ਹੂੰ ਬੈਂਸ ਸਾਹਿਬ, ਤੁਸੀਂ ਸਿਆਸਤ ਦੇ ਵਿੱਚ ਵਿਚਰੇ ਹੋ, ਸਿਆਸਤ ਨੂੰ ਨਜ਼ਦੀਕ ਤੋਂ ਦੇਖਦੇ ਵੀ ਹੋ, ਇਸ ਪਾਰਟੀ ਦੀ ਪੋਜੀਸ਼ਨ ਕੀ ਤੈਅ ਕਰਨਾ ਚਾਹੋਗੇ ਆਉਣ ਵਾਲੇ ਸਮੇਂ ਦੇ ਵਿੱਚ? ਕਿਉਂਕਿ ਜੇ ਮੈਂ ਗੱਲ ਕਰਾਂ ਸ਼੍ਰੋਮਣੀ ਅਕਾਲੀ ਦਲ ਦੀ, ਇੱਕ ਪੰਥਕ ਪਾਰਟੀ ਅੱਜ ਤੋਂ ਬਹੁਤ ਸਾਲਾਂ ਪਹਿਲਾਂ ਬਣੀ, ਉਦੋਂ ਸ਼ਾਇਦ ਮੇਰਾ ਜਨਮ ਵੀ ਨਹੀਂ ਹੋਇਆ ਹੋਊਗਾ ਜਦੋਂ ਇਹ ਪਾਰਟੀ ਨੇ ਜਨਮ ਲਿਆ ਸੀਗਾ, ਪਰ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਹਾਲਾਤ ਮਾੜੇ ਹੋ ਗਏ, ਉਹਨਾਂ ਦੀ ਚਾਹੇ ਗਲਤੀਆਂ ਕਰਕੇ ਕਹਿ ਲਓ, ਚਾਹੇ ਗੁਨਾਹਾਂ ਕਰਕੇ ਕਹਿ ਲਓ। ਇਸ ਪਾਰਟੀ ਦੀ ਪੋਜੀਸ਼ਨ ਕੀ ਦੇਖਦੇ ਹੋ ਤੁਸੀਂ?
ਨਹੀਂ ਦੇਖੋ, ਪੰਜਾਬ ਦਾ ਜਿਹੜਾ ਇਤਿਹਾਸ ਆ ਸਾਡਾ ਪੋਲੀਟੀਕਲ ਪਾਰਟੀਆਂ ਦਾ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇੱਕ ਬਹੁਤ ਮਾਣਮੱਤੀ ਜਮਾਤ ਆ।
ਹੂੰ
ਉਹਦਾ ਇਤਿਹਾਸ ਬੜਾ ਤਕੜਾ ਆ, ਚਾਹੇ ਭਾਰਤ ਦੀ ਆਜ਼ਾਦੀ ਨੂੰ ਲੈ ਕੇ, ਚਾਹੇ ਗੁਰਦੁਆਰਾ ਸੁਧਾਰ ਲਹਿਰ ਆ, ਔਰ ਬਹੁਤ ਵੱਡੇ ਵੱਡੇ ਮੀਲ ਪੱਥਰ ਜਿਹੜੇ ਆ ਸਥਾਪਿਤ ਕੀਤੇ ਆ।
ਹੂੰ ਹੂੰ ਹੂੰ
ਅੱਜ ਵੀ ਪੰਜਾਬ ਦੇ ਵਿੱਚ ਤੁਸੀਂ ਕਿਸੇ ਨੂੰ ਵੀ ਸ਼੍ਰੋਮਣੀ ਅਕਾਲੀ ਦਲ, ਸਾਡੀ ਲੜਾਈ ਬਾਦਲਾਂ ਨਾਲ ਹੈ, ਪਰ ਹਰ ਬੰਦਾ ਫਿਕਰਮੰਦ ਹੈ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਸਾਡੀ ਇੱਕ ਅੱਸੀ ਤੋਂ ਵੱਧ ਸਾਲ ਜਿਹੜੀ ਇੱਕ ਪਾਰਟੀ ਹੈ, ਉਹਦੀ ਪੰਜਾਬ ਨੂੰ ਲੋੜ ਬਹੁਤ ਹੈ, ਚਾਹੇ ਬੰਦਾ ਕੋਈ ਕਿਸੇ ਵੀ ਪਾਰਟੀ 'ਚ ਬੈਠਾ ਹੋਵੇ।
ਹੂੰ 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 ਹੂੰ
ਮੇਰਾ ਸਾਡਾ ਇਲੈਕਟੋਰਲ ਪਾਲਿਸੀਜ਼ ਦੇ ਨਾਲ ਕੋਈ ਵਾਸਤਾ ਨਹੀਂ ਆ, ਪਰ ਪੰਜਾਬ ਦੇ ਵਿੱਚ ਅਸੀਂ ਹਰ ਬੰਦਾ ਜਿਹੜਾ ਸਿਟੀਜ਼ਨ ਆ, ਉਹਦਾ ਰਾਜਨੀਤੀ ਦੇ ਨਾਲ ਵਾਹ ਪੈਂਦਾ ਆ, ਚਾਹੇ ਉਹਨੂੰ ਅੱਖੋਂ ਪਰੋਖੇ ਕਰ ਦੇਵੇ।
ਹਾਂ, ਹਾਂ, ਹੂੰ ਹੂੰ
ਅਸੀਂ ਵੀ ਇਸ ਚੀਜ਼ ਨੂੰ ਮਹਿਸੂਸ ਕਰਦੇ ਹਾਂ ਵੀ ਜੇ ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਅੱਜ ਸਾਰਾ ਭਾਰਤ ਕਰਦਾ ਪਿਆ ਆ, ਉਹ ਇਸੇ ਖਿੱਤੇ ਤੋਂ ਸ਼ੁਰੂ ਹੋਈ।
ਹੂੰ ਹੂੰ
ਅੱਜ ਪੰਜਾਬ ਦੇ ਖਿੱਤੇ ਦੇ ਬਹੁਤ ਸਾਰੇ ਮੁੱਦੇ ਆ, ਪਰ ਲੋਕ ਆਪ ਮੁਹਾਰੇ ਲੜਦੇ ਪਏ ਐ।
ਹੂੰ
ਸਾਡੀਆਂ ਜਿਹੜੀ ਪਾਰਲੀਮੈਂਟ ਦੇ ਵਿੱਚ ਜਿਹੜੀ ਆਵਾਜ਼ ਜਾਣੀ ਚਾਹੀਦੀ ਸੀ, ਸਾਡੇ ਕੋਲ ਉਹ ਬੰਦੇ ਹੈ ਨਹੀਂ।
ਹੂੰ ਹੂੰ ਬਿਲਕੁਲ,
ਜਿਹੜੇ ਬੰਦੇ ਜਿੱਤਦੇ ਆ, ਉਹ ਦਿੱਲੀ ਦੇ ਮੁੱਦੇ ਚੱਕੀ ਜਾਂਦੇ ਆ, ਕਿਉਂਕਿ ਦਿੱਲੀ 'ਚ ਜਿਹੜਾ ਉਹਨਾਂ ਦਾ ਬਾਸ ਬੈਠਾ ਆ, ਉਹ ਇੱਕ ਫਰੈਂਚਾਈਜ਼ੀ ਸਿਸਟਮ ਨਹੀਂ ਹੁੰਦਾ ਵੀ ਇੱਕ ਕੰਪਨੀ ਆਈ, ਉਹਨੇ ਇੱਕ ਫਰੈਂਚਾਈਜ਼ੀ ਦਿੱਲੀ ਦੀ ਹੈ, ਉਹਨੇ ਇੱਥੋਂ ਬੰਦੇ ਵੀ ਬਾਹਰੋਂ ਲਿਆਂਦੇ, ਪਰ ਉਹਨਾਂ ਨੂੰ ਨੌਕਰੀ ਸੈੱਟ ਇੱਥੋਂ ਕਰ ਲਏ ਪੰਜਾਬ ਤੋਂ, ਤਾਂ ਉਹ ਉਹਨਾਂ ਦੇ ਜਦੋਂ ਉਹ ਪਾਰਲੀਮੈਂਟ ਦੇ ਅੰਦਰ ਬੋਲਦੇ ਆ, ਜਾਂ ਤਾਂ ਉਹ ਨਹੀਂ ਬੋਲਦੇ, ਜਾਂ ਉਹ ਦਿੱਲੀ ਆਪਣੇ ਬੌਸ ਦੇ ਕਹਿਣ ਤੇ ਬੋਲਦੇ ਆ, ਉਹਦੇ 'ਚ ਕੀ ਹੁੰਦਾ ਵੀ ਜਿਹੜੇ ਸਾਡੇ ਮੁੱਦੇ ਆ ਉਹ ਪਿੱਛੇ ਰਹਿ ਜਾਂਦੇ ਆ।
ਹੂੰ ਹਾਂ, ਬਿਲਕੁਲ, ਹਾਂ, ਹਾਂ, ਬਿਲਕੁਲ, ਹੂੰ ਨਹੀਂ ਬੋਲਦੇ, ਹੂੰ ਹੂੰ
ਇਸ ਕਰਕੇ ਸਾਨੂੰ ਪੰਜਾਬ ਦੇ ਵਿੱਚ ਇੱਕ ਔਰ ਔਰ ਚੰਗੀ ਗੱਲ ਇਹ ਹੈ ਕਿ ਇਹ ਇਹ ਇੱਕ ਪਾਰਟੀ ਨਹੀਂ ਹੈ, ਇੱਦਾਂ ਬਹੁਤ ਸਾਰੇ ਜਿਹੜੇ ਗਰੁੱਪ ਆ, ਇੱਕ ਧਰਤੀ ਤੇ ਜਿਹੜੀ ਚਰਨਿੰਗ ਆ ਜਾਂ ਇੱਕ ਜਿਹੜਾ ਅੰਡਰ ਕਰੰਟ ਹੈ ਪੰਜਾਬ ਦੇ ਵਿੱਚ ਚੱਲਦਾ ਪਿਆ ਹੈ, ਚੰਗੀ ਗੱਲ ਹੈ।
ਹੂੰ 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 ਹਾਂ, ਚੱਲਦਾ ਪਿਆ, ਹਾਂ,
ਇਹੋ ਜਿਹੇ ਬਹੁਤ ਸਾਰੇ ਗਰੁੱਪ ਜਿਹੜੇ ਹੈ ਉਹ ਰਾਜਨੀਤਿਕ ਪਾਰਟੀਆਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਨੂੰ ਮਹਿਸੂਸ ਹੁੰਦਾ ਆ, ਉਹ ਐਲਾਨ ਕਰ ਸਕਦੇ ਆ, ਤੇ ਸਾਨੂੰ ਉਹਦੇ ਤੋਂ ਘਬਰਾਉਣ ਦੀ ਲੋੜ ਨਹੀਂ ਹੈ।
ਹੂੰ ਹੂੰ ਕਰ ਸਕਦੇ ਆ, ਹੂੰ
ਤੁਸੀਂ ਇੱਕ ਦੀ ਗੱਲ ਕਰਦੇ ਹੋ, ਜੇ ਪੰਜਾਬ ਦੇ ਵਿੱਚ ਦਸ ਪੋਲੀਟੀਕਲ ਪਾਰਟੀਆਂ ਵੀ ਆਪਣੇ ਮੁੱਦਿਆਂ ਨੂੰ ਲੈ ਕੇ ਪੰਜਾਬ ਦੀ ਗੱਲ ਕਰਨ ਨੂੰ ਬਣਦੀਆਂ, ਸਾਨੂੰ ਉਹਦਾ ਸਵਾਗਤ ਕਰਨਾ ਚਾਹੀਦਾ ਹੈ।
ਹੂੰ ਹੂੰ
ਤੁਸੀਂ ਇਹ ਵੇਖਿਆ ਕਰੋ ਅੱਜ ਫਿਕਰ ਕਿਹਨੂੰ ਆ?
ਹੂੰ
ਫਿਕਰ ਸਿਰਫ ਉਹਨੂੰ ਹੋਈ ਆ ਜਿਹਨੇ ਪੰਜਾਬ ਨੂੰ ਲੁੱਟਿਆ, ਜੇ ਜਿੰਨੇ ਅੱਜ ਮੁੱਦੇ ਆ ਉਹਦੀਆਂ ਜੜ੍ਹਾਂ ਕਿੱਥੇ ਨੇ?
ਹੂੰ।
ਆ ਸੁਖਬੀਰ ਬਾਦਲ ਦੀਆਂ ਮੈਂ ਸਟੇਟਮੈਂਟ ਸੁਣਦਾ ਸੀ, ਸਭ ਤੋਂ ਜ਼ਿਆਦਾ ਤਕਲੀਫ ਜੇ ਸੁਖਬੀਰ ਬਾਦਲ ਨੂੰ ਹੋਈ ਹੈ ਤੇ ਉਹ ਪੰਜਾਬ ਦੇ ਲਈ ਇੱਕ ਚੰਗਾ ਸਬੱਬ ਆ। ਜੇ ਉਹਨਾਂ ਦੇ ਕੋਲੋਂ ਪੰਜਾਬ ਦੀਆਂ ਜਿਹੜੀਆਂ ਸਾਡੀਆਂ ਮਾਣਮੱਤੀਆਂ ਸੰਸਥਾਵਾਂ ਨੇ ਜਾਂ ਮੁੱਦਿਆਂ ਨੂੰ ਜੇ ਹੱਲ ਕਰਨਾ ਆ, ਸਾਨੂੰ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਇਹੋ ਜਿਹੀਆਂ ਪਾਰਟੀਆਂ ਤੇ ਇਹੋ ਜਿਹੇ ਬੰਦਿਆਂ ਦੀ ਲੋੜ ਪੈਣੀ ਹੈ, ਨਹੀਂ ਤੇ ਬਾਂਦਰ ਬਾਂਦਰ ਨੂੰ ਲਾਹ ਕੇ ਉਸ ਕੁਰਸੀ ਤੇ ਜਿਹੜਾ ਆ ਉਹ ਲਗਾਤਾਰ ਬੈਠੀ ਜਾਊਗਾ ਤੇ ਅਸੀਂ ਹੱਲ ਉਡੀਕਦੇ ਰਵਾਂਗੇ।
ਹੂੰ ਬੈਂਸ ਸਾਹਿਬ, ਇੱਕ ਚਰਚਾ ਇਹ ਵੀ ਹੈ, ਕਹਿੰਦੇ ਆ ਸ਼੍ਰੋਮਣੀ ਅਕਾਲੀ ਦਲ ਮਾੜਾ ਨਹੀਂ, ਬਾਦਲ ਪਰਿਵਾਰ ਮਾੜਾ ਨਿਕਲਿਆ, ਜਿਨੇ ਇਹਦੇ ਉੱਤੇ ਕਬਜ਼ਾ ਕੀਤਾ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੇ ਘਰ ਦੀ ਪਾਰਟੀ ਸਮਝ ਕੇ ਪੰਜਾਬ ਦੇ ਉੱਤੇ ਰਾਜ ਕਰਦੇ ਰਹੇ, ਪੰਜਾਬ ਦੇ ਲੋਕਾਂ ਨੂੰ ਲੁੱਟਦੇ ਰਹੇ। ਹੁਣ ਸਵਾਲ ਇੱਥੇ ਇਹ ਬਣ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਇਸ ਵੇਲੇ ਜੇ ਮੈਂ ਗੱਲ ਕਰਾਂ, ਤਿੰਨ ਅਕਾਲੀ ਦਲ ਪਾਰਟੀਆਂ ਕੰਮ ਕਰਦੀਆਂ ਨਜ਼ਰ ਆ ਰਹੀਆਂ ਨੇ ਹੁਣ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਜਿਹਨੂੰ ਬਾਦਲ ਦੀ ਪਾਰਟੀ ਕਿਹਾ ਜਾਂਦਾ, ਤੇ ਅਕਾਲੀ ਦਲ ਵਾਰਸ ਪੰਜਾਬ ਦੇ ਜਿਹਨੇ ਕੱਲ੍ਹ ਜਨਮ ਲਿਆ ਵਾ। ਲੱਗਦਾ ਕਿ ਤਿੰਨਾਂ ਨੂੰ ਇਕੱਠੇ ਹੋ ਕੇ ਇੱਕ ਛੱਤ ਦੇ ਥੱਲੇ ਕੰਮ ਕਰਨਾ ਚਾਹੀਦਾ ਵਾ, ਨਾ ਕਿ ਅੱਡ ਅੱਡ ਪਾਰਟੀਆਂ ਬਣਾਉਣੀਆਂ ਚਾਹੀਦੀਆਂ?
ਕਈ ਵਾਰੀ ਪੰਜਾਬ ਦੇ ਵਿੱਚ ਸਾਡੇ ਦਿਮਾਗ 'ਚ ਅਸੀਂ ਕਿਸਾਨੀ ਧਿਰਾਂ ਨੂੰ ਲੈ ਕੇ ਕਈ ਵਾਰੀ ਅਸੀਂ ਕਹਿ ਦਿੰਨੇ ਆ ਵੀ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ। ਮੇਰੇ ਮੁਤਾਬਕ ਇਹ ਜ਼ਰੂਰੀ ਨਹੀਂ ਆ।
ਹੂੰ
ਜ਼ਿਆਦਾ ਜ਼ਰੂਰੀ ਆ ਆਈਡੀਓਲੋਜੀ ਦੇ ਨਾਲ ਇਮਾਨਦਾਰੀ ਤੇ ਮੁੱਦਿਆਂ ਦੇ ਨਾਲ ਇਮਾਨਦਾਰੀ।
ਹੂੰ
ਤੁਸੀਂ ਕਿਸੇ ਮੁੱਦਿਆਂ ਤੇ ਕੱਲ ਨੂੰ ਇਕੱਠੇ ਹੋਣਾ ਚਾਹੁੰਦੇ ਹੋ, ਤੁਹਾਡਾ ਓਪੀਨੀਅਨ ਇੱਕ ਹੁੰਦਾ ਆ। ਹੁਣ ਕੱਲ ਇਸ ਪਾਰਟੀ ਨੇ ਮਤੇ ਪਾਏ ਆ, ਮੈਨੂੰ ਲੱਗਦਾ ਕਿ ਪੰਜਾਬ ਪ੍ਰਸਤ ਸਾਰਿਆਂ ਦੀ ਕੁਛ ਇੱਕ ਦੋ ਇੱਕ ਇੱਕ ਮੈਂ ਵਿੱਚ ਮੁੱਦਾ ਪੜਿਆ ਸੀ ਉਹਨੂੰ ਛੱਡ ਕੇ ਬਾਕੀ ਸਾਰਿਆਂ ਦੀ ਸਹਿਮਤੀ ਆ, ਤੇ ਸਾਨੂੰ ਕਿਤੇ ਇਸ ਚੀਜ਼ ਤੋਂ ਨਹੀਂ ਘਬਰਾਉਣਾ ਚਾਹੀਦਾ ਵੀ ਸਾਰੇ ਇਕੱਠੇ ਹੋ ਜਾਓ, ਇੱਕੋ ਹੀ ਨਾਮ ਕਰ ਲਓ, ਇਦਾਂ ਕਦੇ ਨਹੀਂ ਹੁੰਦਾ। ਗੱਲ ਇਹ ਹੁੰਦੀ ਹੈ ਵੀ ਕਿੰਨੇ ਲੋਕ ਜਿਹੜੇ ਆ ਆਪਣਾ ਇੱਕ ਕਬੀਲਾ ਬਣਾ ਕੇ, ਆਪਣਾ ਗਰੁੱਪ ਬਣਾ ਕੇ ਪੰਜਾਬ ਦੇ ਮੁੱਦਿਆਂ ਲਈ ਲੜਨਾ ਚਾਹੁੰਦੇ। ਹਰ ਬੰਦੇ ਨੂੰ ਆਪਣਾ ਝੰਡਾ, ਆਪਣਾ ਨਿਸ਼ਾਨ ਜਿਹੜਾ ਆ ਪਿਆਰਾ ਹੁੰਦਾ ਆ। ਮਿਸਲ ਸਤਲੁਜ ਵੀ ਇੱਕ ਨਵੇਕਲੀ ਜਥੇਬੰਦੀ ਆ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਆਪਣੀ ਇੱਕ ਵੱਖਰੀ ਛਾਪ ਛੱਡੀ ਆ, ਤੇ ਠੀਕ ਆ, ਇਹ ਤੇ ਚੰਗਾ ਹੀ ਸਬੱਬ ਆ, ਤੇ ਮੈਨੂੰ ਲੱਗਦਾ ਕਿ ਹੋਣਾ ਚਾਹੀਦਾ ਆ ਆਪਣੇ ਝੰਡੇ, ਆਪਣੇ ਨਿਸ਼ਾਨ ਦੇ ਨਾਲ ਪੰਜਾਬ ਦੇ ਮੁੱਦਿਆਂ ਨੂੰ ਅੱਗੇ ਲੈਣਾ ਚਾਹੀਦਾ ਆ, ਔਰ ਜਿੱਥੇ ਤੁਹਾਡੀ ਸਹਿਮਤੀ ਬਣਦੀ ਆ ਤੁਹਾਨੂੰ ਇਕੱਠੇ ਵੀ ਹੁੰਦੇ ਰਹਿਣਾ ਚਾਹੀਦਾ, ਔਰ ਵਿਰੋਧ ਵੀ ਜ਼ਰੂਰੀ ਆ। ਜਦੋਂ ਬਹੁਤ ਹੀ ਤਾਕਤ ਅਸੀਂ ਇੱਕ ਬੰਦੇ ਨੂੰ ਦੇ ਦਿੰਨੇ ਆ, ਜਿਹਦੀ ਅਸੀਂ ਇਸ ਵੇਲੇ ਗੱਲ ਕਰਦੇ ਪਏ ਆ ਵੀ ਸਾਰੇ ਇਕੱਠੇ ਹੋ ਜਾਓ, ਫਿਰ ਜਦੋਂ ਇਹ ਸਾਰੇ ਇਕੱਠੇ ਹੋ ਜਾਣਗੇ ਫਿਰ ਇਹਨਾਂ ਦੇ ਵਿੱਚੋਂ ਇੱਕ ਬਾਦਲ ਹੋ ਜਾਊਗਾ ਜਿਹਦਾ ਸਾਰਿਆਂ ਤੇ ਕਬਜ਼ਾ ਹੋ ਜਾਊਗਾ।
ਹਾਂ,
ਸੰਨ ਛਿਆਨਵੇਂ ਤੋਂ ਲੈ ਕੇ ਹੁਣ ਤੱਕ ਅਸੀਂ ਉਹ ਏਕੇ ਦੇ ਵਿੱਚੋਂ ਪੰਜਾਬ ਦੇ ਜਿਹੜੇ ਮੁੱਦੇ ਨਿਕਲੇ ਆ, ਜਿਨ੍ਹਾਂ ਦੇ ਲਈ ਅਸੀਂ ਅੱਜ ਵੀ ਲੜਦੇ ਪਏ ਆ, ਉਹ ਬਾਦਲ ਪਰਿਵਾਰ ਵੇਲੇ ਇਹੀ ਹੋਇਆ ਸੀ ਨਾ, ਉਦੋਂ ਇੱਕੋ ਹੀ ਪਾਰਟੀ ਰਹਿ ਗਈ ਸੀ। ਅੱਜ ਇਹ ਕੋਈ ਕੋਈ ਵੀ ਨਵੀਂ ਪਾਰਟੀ ਬਣਦੀ ਉਹ ਗਲਤੀਆਂ ਵੀ ਕਰ ਸਕਦੀ ਆ, ਉਹਦੇ ਕੋਲ ਗਲਤੀਆਂ ਹੋ ਵੀ ਸਕਦੀਆਂ ਆ, ਉਹਦੇ ਵਿੱਚ ਕੁਝ ਚਲਾਕ ਬੰਦੇ ਵੀ ਹੋ ਸਕਦੇ ਆ। ਅੱਜ ਕੋਈ ਪਾਰਟੀ ਚਾਹੇ ਨਵੀਂ ਬਣੀ ਹੈ, ਅੱਜ ਉਹ ਕੋਈ ਗਲਤੀ ਕਰਦੀ ਆ, ਉਹਦੇ ਮੂਹਰੇ ਚਾਰ ਜਥੇਬੰਦੀਆਂ ਜਿਹੜੀਆਂ ਨੇ ਚਾਹੀਦੀਆਂ ਨੇ ਉਹਨੂੰ ਰੋਕਣ ਦੇ ਲਈ
ਰੋਕਣ ਦੇ ਲਈ ਬਿਲਕੁਲ। ਬੈਂਸ ਸਾਹਿਬ, ਪ੍ਰਧਾਨ ਪਾਰਟੀ ਦੇ ਅਕਾਲੀ ਦਲ ਵਾਰਸ ਪੰਜਾਬ ਦੇ ਜੇਲ੍ਹ ਦੇ ਵਿੱਚ ਨਜ਼ਰਬੰਦ ਹੈ ਅੰਮ੍ਰਿਤਪਾਲ। ਲੱਗਦਾ ਕੀ ਹੈ ਹੁਣ ਕਿਉਂਕਿ ਉਹਨਾਂ ਦੇ ਬਾਹਰ ਆਉਣ ਦੀ ਆਸ ਜਦੋਂ ਜਦੋਂ ਵੀ ਜਗਦੀ ਹੈ ਪੰਜਾਬ ਦੇ ਲੋਕਾਂ ਨੂੰ, ਉਦੋਂ ਉਦੋਂ ਹੀ ਉਹਨਾਂ ਦੇ ਉੱਤੇ ਕੋਈ ਨਾ ਕੋਈ ਧਾਰਾ ਐਸੀ ਲਾ ਦਿੱਤੀ ਜਾਂਦੀ ਹੈ ਕਿ ਉਹ ਫਿਰ ਅੰਦਰ ਦੇ ਅੰਦਰ ਹੀ ਰਹਿ ਜਾਂਦੇ ਆ। ਹੁਣ ਇਸ ਪਾਰਟੀ ਨੂੰ ਚਲਾਉਣਾ, ਉਹ ਵੀ ਬਿਨਾਂ ਪ੍ਰਧਾਨ ਦੀ ਗੈਰ ਹਾਜ਼ਰੀ ਤੋਂ, ਕਿੰਨਾ ਕੁ ਔਖਾ ਹੋਵੇਗਾ ਟੀਮ ਮੈਂਬਰਾਂ ਲਈ ਸਾਰੇ?
ਦੇਖੋ, ਇੱਥੇ ਜਿਹੜਾ ਦਿੱਲੀ ਦਾ ਪੰਜਾਬ ਦੇ ਨਾਲ ਇੱਕ ਵਖਰੇਵੇਂ ਵਾਲਾ ਮਾਹੌਲ ਰਿਹਾ ਆ, ਉਹ ਪਹਿਲਾਂ ਤੋਂ ਹੀ ਚੱਲਦਾ ਆਇਆ ਆ।
ਹਾਂ।
ਔਰ ਇਹਦੇ ਵਿੱਚ ਵੀ ਅਸੀਂ ਸੋਚਦੇ ਹਾਂ ਕਿ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਅੰਦਰ ਰੱਖਿਆ ਔਰ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਪਰਚੇ ਪਾਏ ਗਏ ਔਰ ਕਿਸੇ ਨਾ ਕਿਸੇ ਤਰੀਕੇ ਨਾਲ ਮਨੁੱਖੀ ਅਧਿਕਾਰਾਂ ਦੀ ਜਿਹੜੀ ਆ ਉਲੰਘਣਾ ਜਿਹੜੀ ਆ ਇਹਦੇ ਵਿੱਚ ਹੋਈ ਆ।
ਹੂੰ। ਹੂੰ। ਹੂੰ।
ਔਰ ਔਰ ਪੰਜਾਬ ਦੇ ਵਿੱਚ ਤੇ ਅਸੀਂ ਤਾਂ ਪਹਿਲਾਂ ਬੰਦੀ ਸਿੰਘ ਜਿਹੜੇ ਆ, ਜਿਹੜੇ ਸਜ਼ਾ ਵੀ ਪੂਰੀਆਂ ਕਰ ਚੁੱਕੇ ਆ, ਦੁੱਗਣੀਆਂ ਵੀ ਸਜ਼ਾ ਹੋ ਗਈਆਂ, ਜਦੋਂ ਉਹਨਾਂ ਨੂੰ ਛਡਾਉਣ ਦੀ ਗੱਲ ਕੀਤੀ ਜਾਂਦੀ ਹੈ।
ਹੂੰ। ਹੂੰ।
ਦੇਖੋ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਜੁਝਾਰੂਆਂ ਨੂੰ ਬਹੁਤ ਸੌਖਾ ਆ ਉਹਨਾਂ ਨੂੰ ਵੱਖਵਾਦੀ ਕਹਿ ਦੇਣਾ, ਉਹਨਾਂ ਨੂੰ ਅੱਤਵਾਦੀ ਕਹਿ ਦੇਣਾ।
ਹੂੰ। ਹੂੰ।
ਔਰ ਦਿੱਲੀ ਇਹ ਪਹਿਲੇ ਦਿਨ ਤੋਂ ਇਦਾਂ ਕਰਦਾ ਆਇਆ ਤੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਇਹ ਅਪਰੋਚ ਬਦਲਣ ਦੀ ਲੋੜ ਆ।
ਹੂੰ। ਹੂੰ।
ਬਹੁਤ ਵੱਡਾ ਘਾਲਣਾ ਤੇ ਕੰਟਰੀਬਿਊਸ਼ਨ ਆ ਪੰਜਾਬ ਦੀ ਮਿੱਟੀ ਦੀ ਇਸ ਦੇਸ਼ ਨੂੰ ਬਣਾਉਣ ਦੇ ਲਈ, ਤੇ ਇਹ ਉਹਨਾਂ ਦੀ ਗਲਤ ਅਪਰੋਚ ਆ, ਅਜਿਹਾ ਨਹੀਂ ਹੋਣਾ ਚਾਹੀਦਾ।
ਹੂੰ। ਬਿਲਕੁਲ ਬਿਲਕੁਲ। ਹੂੰ।
ਔਰ ਜਿੱਥੋਂ ਤੱਕ ਪੰਜਾਬ ਦੀ ਲੋਕ ਆ, ਉਹ ਲੜਦੇ ਆਏ ਆ, ਲੜਦੇ ਰਹਿਣਗੇ, ਉਹ ਲੜਨ ਤੋਂ ਤਾਂ ਨਹੀਂ ਡਰਦੇ, ਇੱਕ ਗੱਲ ਤੇ ਹੈ
ਹੂੰ। ਬਿਲਕੁਲ। ਬੈਂਸ ਸਾਹਿਬ, ਇੱਕ ਆਖਰੀ ਸਵਾਲ ਪੁੱਛੂੰਗਾ, ਜੇ ਸੁਝਾਅ ਦੇਣਾ ਚਾਹੋ ਇਸ ਨਵੀਂ ਪਾਰਟੀ ਨੂੰ ਤੁਸੀਂ, ਲੋਕ ਭਰੋਸਾ ਪਾਰਟੀ ਤੇ ਕਿਵੇਂ ਕਰਨ?
ਜੀ।
ਜੇ ਕਰ ਲੈਣ ਤਾਂ ਉਹਨਾਂ ਨੂੰ ਕਿਹੜੇ ਰਾਹ ਤੇ ਲੋਕਾਂ ਨੂੰ ਲੈ ਕੇ ਚੱਲਣਾ ਚਾਹੀਦਾ ਔਰ ਲੋਕਾਂ ਦੇ ਨਾਲ ਕਿਵੇਂ ਚੱਲਣਾ ਚਾਹੀਦਾ?
ਹਾਂ, ਨਵੀਂ ਪਾਰਟੀ ਦੇ ਕੰਮਾਂ ਦੇ ਹਿਸਾਬ ਦੇ ਨਾਲ ਉਹ ਕਿਸ ਤਰੀਕੇ ਨਾਲ ਪਾਰਟੀ ਨੂੰ ਚਲਾਉਂਦੇ ਆ, ਉਹ ਪੰਜਾਬ ਦੇ ਲਈ ਕੀ ਟੀਚਾ ਦਿੰਦੇ ਆ, ਮੈਨੂੰ ਲੱਗਦਾ ਕਿ ਸੁਭਾਵਿਕ ਹੈ ਲੋਕ ਜਿੱਥੇ ਆਈਡੀਓਲੋਜੀ ਨਾਲ ਜੁੜਦੇ ਆ, ਤੁਹਾਡੇ ਕੰਮਾਂ ਨਾਲ ਵੀ ਜੁੜਨਗੇ।
ਹੂੰ। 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 ਹੂੰ।
ਉਹਨਾਂ ਨੇ ਜਿਹੜੇ ਮਤੇ ਪਾਏ ਆ, ਮੈਂ ਸਾਰੇ ਉਹ ਬੜੀ ਪੜਚੋਲ ਕੀਤੀ, ਬੜੇ ਧਿਆਨ ਨਾਲ ਪੜ੍ਹੇ ਆ।
ਹੂੰ। ਠੀਕ ਹੈ।
ਉਹਦੇ ਵਿੱਚ ਦੋ ਗੱਲਾਂ ਜਿਹੜੀਆਂ ਨੇ ਨਿਕਲ ਕੇ ਆਉਂਦੀਆਂ ਨੇ, ਕਿਉਂਕਿ ਹੁਣ ਇਹ ਪਾਰਟੀ ਹੈ, ਉਹਨਾਂ ਨੂੰ ਜਿਹੜਾ ਉਹਨਾਂ ਦਾ ਜਿਹੜਾ ਕ੍ਰਿਟਿਸਿਜ਼ਮ ਆ ਉਹ ਵੀ ਬਣਦਾ ਆ, ਇੱਕ ਪੰਜਾਬੀ ਹੋਣ ਦੇ ਨਾਤੇ, ਇੱਥੋਂ ਦੇ ਵਸਨੀਕ ਹੋਣ ਦੇ ਨਾਤੇ।
ਹੂੰ। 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 ਬਿਲਕੁਲ। ਹੂੰ। ਹੂੰ।
ਇੱਕ ਤੇ ਉਹਨਾਂ ਨੇ ਜਿਹੜਾ ਪੰਜਾਬ ਦਾ ਸਾਰਿਆਂ ਨਾਲੋਂ ਵੱਡਾ ਮੁੱਦਾ ਆ ਪਾਣੀਆਂ ਦਾ, ਸਾਡੇ ਪੋਲਿਊਸ਼ਨ ਦਾ, ਉਹ ਉਹਨਾਂ ਨੇ ਇਹਦੇ ਵਿੱਚ ਨਹੀਂ ਪਾਇਆ।
ਹੂੰ। ਪੋਲਿਊਸ਼ਨ ਦਾ।
ਉਹ ਮਤਿਆਂ ਦੇ ਵਿੱਚ ਇਹ ਮੁੱਦਾ ਹੈ ਨਹੀਂ।
ਹੂੰ। ਹੂੰ।
ਇੱਕ ਲਾਈਨ ਲਿਖ ਦਿੰਦੇ ਬਾਅਦ ਦੇ ਵਿੱਚ ਉਹਦੇ ਵਿੱਚ ਚਲੋ ਹੋ ਸਕਦਾ, ਪਰ ਉਹ ਮੁੱਦਾ ਜਿਹੜਾ ਆ ਮਤਿਆਂ ਦੇ ਵਿੱਚ ਜਿਹੜਾ ਮਿਸਿੰਗ ਆ, ਮੈਨੂੰ ਲੱਗਦਾ ਕਿ ਉਹਨਾਂ ਨੂੰ ਇਹ ਮਤਾ ਪਾਣੀਆਂ ਦਾ, ਪੋਲਿਊਸ਼ਨ ਦਾ ਇਸ ਪਾਰਟੀ ਦੇ ਜਿਹੜੇ ਚਾਰਟਰ ਦੇ ਉੱਤੇ ਜੋੜਨਾ ਚਾਹੀਦਾ ਆ।
ਹੂੰ। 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 ਹੂੰ।
ਦੂਸਰਾ, ਉਹਨਾਂ ਦਾ ਇੱਕ ਆਖਰੀ ਮਤਾ ਜਿਹੜਾ ਉਹਨਾਂ ਨੇ ਪੁਲਿਸ ਦੇ ਪੁਨਰਗਠਨ ਦੀ ਗੱਲ ਕੀਤੀ ਹੈ, ਮੈਨੂੰ ਉਹਦੇ ਤੇ ਹੈਰਾਨੀ ਹੋਈ ਥੋੜ੍ਹੀ ਜਿਹੀ।
ਹੂੰ। ਹੂੰ।
ਹੈਰਾਨੀ ਇਸ ਗੱਲ ਦੀ ਹੋਈ ਵੀ ਉਹਨਾਂ ਨੇ ਉਹਦੇ ਵਿੱਚ ਜਿਹੜੀਆਂ ਸਤਰਾਂ ਲਿਖੀਆਂ ਨੇ ਉਹ ਸਮਝੋਂ ਬਾਹਰ ਆ।
ਹੂੰ।
ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਪੁਲਿਸ ਜਿਹੜੀ ਹੈ, ਜਿਹੜਾ ਉਹਦਾ ਥੱਲੜਾ ਅਫਸਰ ਆ, ਬਹੁਤ ਤੰਗੀ ਦੇ ਵਿੱਚ ਕੰਮ ਕਰਦਾ ਹੈ।
ਹੂੰ। ਹਾਂ।
ਨੱਬੇ ਸੰਨ ਦੇ ਵਿੱਚ ਪੰਜਾਬ ਦੇ ਵਿੱਚ ਜਦੋਂ ਇੱਕ ਮੂਵਮੈਂਟ ਸੀ, ਸਾਡਾ ਇੱਕ ਲੱਖ ਦੇ ਕਰੀਬ ਜਿਹੜਾ ਆ ਮੁੰਡਾ ਜਿਹੜਾ ਆ ਉਹ ਖੁਰਦ-ਬੁਰਦ ਕਰ ਦਿੱਤਾ ਗਿਆ, ਉਹਨਾਂ ਨੇ ਤਸ਼ੱਦਦ ਕੀਤੇ ਪਰਿਵਾਰਾਂ ਦੇ, ਇੱਕ ਬੜਾ ਲੰਬਾ ਸੰਤਾਪ ਪੰਜਾਬ ਨੇ ਹੰਢਾਇਆ।
ਹਾਂ। ਹਾਂ। ਹੂੰ। ਬਿਲਕੁਲ ਬਿਲਕੁਲ। ਹੂੰ।
ਉਹ ਲਾਈਨ ਪਾਉਣ ਦੀ ਬਜਾਏ ਇਸ ਨਵੀਂ ਬਣੀ ਪਾਰਟੀ ਨੇ ਪੁਲਿਸ ਦਾ ਜਿਹੜਾ ਵਰਕਰ ਆ ਉਹ ਪਤਾ ਨਹੀਂ ਤੰਗੀ ਭੋਗਦਾ ਆ ਤੇ ਅਸੀਂ ਉਹਨੂੰ ਉਸ ਤੰਗੀ ਚੋਂ ਕੱਢਾਂਗੇ, ਉਹ ਮੈਨੂੰ ਹੈਰਾਨੀ ਹੋਈ।
ਹੂੰ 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 ਹੂੰ
ਉਹ ਪਤਾ ਨਹੀਂ ਕਿਸੇ ਨੇ ਉਹ ਨੋਟ ਕੀਤਾ ਕਿ ਨਹੀਂ ਕੀਤਾ, ਉਹ ਸਮਝੋਂ ਬਾਹਰ ਆ।
ਹੂੰ ਹੂੰ
ਜਦ ਕਿ ਗੱਲ ਤਾਂ ਉਹਨਾਂ ਦੀ ਹੋਣੀ ਚਾਹੀਦੀ ਸੀ। ਭਾਈ ਜਸਵੰਤ ਸਿੰਘ ਖਾਲੜਾ ਹੋਣਾ ਨੇ ਜਿਸ ਤਰੀਕੇ ਦੇ ਨਾਲ ਪੱਚੀ ਹਜ਼ਾਰ ਦਾ ਤਾਂ ਡਾਟਾ ਉਹਨਾਂ ਨੇ, ਡਾਟਾ ਤਾਂ ਚਲੋ ਲਫ਼ਜ਼ ਨਿਕਲ ਜਾਂਦਾ ਆ, ਪੱਚੀ ਹਜ਼ਾਰ ਤਾਂ ਪੰਜਾਬ ਦੇ ਜਵਾਕ ਸੀ, ਉਹ 'ਚ ਤੇਰਾਂ ਤੇਰਾਂ ਚੌਦਾਂ ਚੌਦਾਂ ਸਾਲਾਂ ਦੇ ਬੱਚੇ ਸੀ।
ਹੂੰ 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 ਜਵਾਕ ਸੀ, ਬਿਲਕੁਲ ਬਿਲਕੁਲ ਬਿਲਕੁਲ।
ਇਸ ਪਾਰਟੀ ਨੂੰ ਪੰਥਕ ਪਾਰਟੀ ਹੋਣ ਦੇ ਨਾਤੇ, ਪੰਜਾਬ ਦੀ ਨੁਮਾਇੰਦਗੀ ਹੋਣ ਦੇ ਨਾਤੇ ਔਰ ਪੰਜਾਬ ਨੇ ਜੋ ਸੰਤਾਪ ਭੋਗਿਆ ਉਹਦੀ ਗੱਲ ਕਰਦਿਆਂ ਉਸ ਮੁੱਦੇ ਦੀ ਗੱਲ ਕਰਨੀ ਚਾਹੀਦੀ ਸੀ।
ਹੂੰ ਹੂੰ
ਉਹ ਨਾ ਕਰਦੇ ਹੋਏ ਇਹ ਪੁਲਿਸ ਨੂੰ ਉਹਦੀ ਵਰਕਿੰਗ ਕੰਡੀਸ਼ਨ ਤੋਂ, ਪੁਲਿਸ ਦੀ ਸੋਚਣ ਲਈ ਤੇ ਹੋਮ ਮਿਨਿਸਟਰੀ ਹੈਗੀ ਆ, ਪੰਜਾਬ ਸਰਕਾਰ ਹੈਗੀ ਆ, ਮੈਨੂੰ ਲੱਗਦਾ ਉਹ ਕੰਮ ਕਰਦੇ ਆ।
ਹੂੰ ਹੂੰ ਬਿਲਕੁਲ ਕੰਮ ਕਰਦੇ ਆ, ਬਿਲਕੁਲ।
ਅੱਜ ਕੋਈ ਅੱਜ ਕੋਈ ਪੁਲਿਸ ਨੂੰ ਅਸੀਂ ਤਰਸਯੋਗ ਹਾਲਾਤ 'ਚ ਨਹੀਂ ਵੇਖਦੇ।
ਹੂੰ ਹੂੰ
ਪੁਲਿਸ ਨੂੰ ਤਨਖਾਹ ਮਿਲਦੀ ਹੈ, ਪੁਲਿਸ ਆਪਣਾ ਕੰਮ ਕਰਦੀ ਹੈ, ਪੁਲਿਸ ਦੇ ਵਰਕਿੰਗ ਆਵਰਸ ਨੂੰ ਲੈ ਕੇ ਉਹ ਜਿਹੜੀ ਟਿੱਪਣੀ ਹੈ ਉਹ ਮੈਨੂੰ ਥੋੜੀ ਜਿਹੀ ਇੱਕ ਕਨਫਲਿਕਟ ਲੱਗਿਆ ਵੀ ਇਹ ਕਿਹੜੇ ਪਾਸੇ ਇੱਕ ਮਤਾ ਜਿਹੜਾ ਆ ਪਾਇਆ ਗਿਆ, ਕਿਉਂ ਪਾਇਆ ਗਿਆ, ਇਹ ਦੱਸਣਾ।
ਬਿਲਕੁਲ। ਹੂੰ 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 ਇਹਦੇ ਤੇ ਧਿਆਨ ਦੇਣਾ ਜ਼ਰੂਰੀ ਹੈ।
ਜੀ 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 ਬਿਲਕੁਲ।
ਸੋ ਬਹੁਤ ਸ਼ੁਕਰੀਆ ਬੈਂਸ ਸਾਹਿਬ, ਤੁਸੀਂ ਕੀਮਤੀ ਸਮਾਂ ਸਾਡੇ ਨਾਲ ਸਾਂਝਾ ਕੀਤਾ ਔਰ ਗੱਲਬਾਤ ਕੀਤੀ ਹੈ ਜੀ।
ਬਹੁਤ ਬਹੁਤ ਧੰਨਵਾਦ ਗਗਨ ਜੀ, thank you so much.
ਜੀ ਸੋ ਬਿਲਕੁਲ ਦੇਖਦੇ ਹਾਂ ਕਿ ਹੁਣ ਇਹ ਜਿਹੜੀ ਨਵੀਂ ਪਾਰਟੀ ਨੇ ਜਨਮ ਲਿਆ ਹੈ, ਪੰਥਕ ਪਾਰਟੀ ਪੰਜਾਬ ਦੀ ਇਸ ਨੂੰ ਕਿਹਾ ਜਾ ਰਿਹਾ, ਕਿਵੇਂ ਕੰਮ ਕਰਦੀ ਹੈ, ਕਿਉਂਕਿ ਲੋਕ ਜਦੋਂ ਕਿਸੇ ਨਵੇਂ ਬੰਦੇ ਨਾਲ ਜੁੜਦੇ ਆ ਤਾਂ ਬਹੁਤ ਲੋਕ ਉਹਦੇ ਤੋਂ ਆਸਾਂ ਲਗਾਉਂਦੇ ਆ, ਜਿਹੜਾ ਨਵਾਂ ਬੰਦਾ ਲੋਕਾਂ ਦੀ ਨੁਮਾਇੰਦਗੀ ਕਰਦਾ ਹੁੰਦਾ ਕਿ ਇਹ ਸਾਡੇ ਹੱਕਾਂ ਦੇ ਲਈ ਕੰਮ ਕਰੇਗਾ ਔਰ ਸਾਡੇ ਹਿੱਤਾਂ ਦੇ ਲਈ ਫੈਸਲੇ ਲਵੇਗਾ। ਸੋ ਆਉਣ ਵਾਲਾ ਸਮਾਂ ਦੱਸੇਗਾ ਕਿ ਕਿਹੜਾ ਮੋੜ ਇਹ ਨਵੀਂ ਪਾਰਟੀ ਫੜਦੀ ਆ ਔਰ ਲੋਕ ਇਸ ਨੂੰ ਕਿੰਨਾ ਸਤਿਕਾਰ ਤੇ ਪਿਆਰ ਦਿੰਦੇ ਆ, ਇਹ ਲੋਕਾਂ ਲਈ ਕੀ ਕੀ ਕਰਦੀ ਆ, ਇਹ ਤਾਂ ਹੁਣ ਸਮੇਂ ਤੇ ਤੈਅ ਕੀਤਾ ਜਾਊਗਾ। ਸੋ ਉਮੀਦ ਕਰਦੇ ਹਾਂ ਗੱਲਬਾਤ ਕੀਤੀ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਹੈ ਦੋਸਤੋ, ਸ਼ੇਅਰ ਜ਼ਰੂਰ ਕਰ ਦਿਓ। ਇਸੇ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਇਸੇ ਚੈਨਲ ਦੇ ਉੱਤੇ ਤੁਹਾਡੇ ਰੂਬਰੂ ਕਰਦੇ ਰਵਾਂਗੇ। ਬਣੇ ਰਹੋ ਸਾਡੇ ਨਾਲ। ਧੰਨਵਾਦ।